ਹੁਣ ਤੁਹਾਡੇ ਸਾਹਮਣੇ 26 ਡੱਕੇ ਪਏ ਨੇ, ਠੀਕ ਹੈ? 9 ਤੇ 9 18, 18 ਤੇ 6 24, 24 ਤੇ 2 26। ਵੀ ਹੁਣ ਤੁਸੀਂ ਆਹ ਦੋ ਡੱਕੇ ਚੱਕੋ ਇੱਥੋਂ, ਜਿਵੇਂ ਜਿੱਧਰ ਮਰਜ਼ੀ ਕਰਕੇ ਰੱਖ ਦਿਓ। ਇੱਧਰ ਨੂੰ ਵੀ 9 ਹੋਣ, ਇੱਧਰ ਨੂੰ ਵੀ 9 ਹੋਣ, ਇੱਧਰ ਨੂੰ ਵੀ 9 ਹੋਣ, ਇੱਧਰ ਨੂੰ ਵੀ 9 ਹੋਣ। ਵੀ ਆਹ ਜਿਵੇਂ ਹੁਣ 9 9 ਨੇ, ਚਾਰੇ ਪਾਸੇ 9 9 ਹੋਣ, ਆਹ ਦੋ ਡੱਕੇ ਤੁਸੀਂ ਵਿੱਚ ਪਾਉਣੇ ਇਹਨਾਂ ਦੇ। ਵੀ ਇਹਨਾਂ ਨੂੰ ਕਰੋ ਸੈੱਟ, ਕਿਹੜਾ ਹਿਸਾਬ ਨਾਲ ਕਰੋਗੇ?
ਅੱਛਾ, ਪਾਉਣੇ ਇਹਨਾਂ ਦੇ ਵਿੱਚ ਹੀ ਨੇ।
ਹਾਂ, ਇਹਨਾਂ ਦੇ ਵਿੱਚ ਹੀ ਪਾਉਣੇ ਨੇ ਵੀ ਚਾਰੇ ਪਾਸੇ ਨੂੰ ਇੱਧਰ ਨੂੰ ਵੀ 9 ਹੋਣ, ਇੱਧਰ ਨੂੰ ਵੀ 9, ਇੱਧਰ ਨੂੰ ਵੀ 9, ਇੱਧਰ ਨੂੰ ਵੀ 9। ਇਹਨਾਂ ਨੂੰ ਵੀ ਦੇਖੋ ਕਿਹੜੇ ਹਿਸਾਬ ਨਾਲ ਤੁਸੀਂ ਉਹ ਕਰੋਗੇ।
ਕਰ ਲੋਟ ਕਰ। ਇੱਧਰ ਪਾਸੇ ਤਾਂ ਹੋ ਗਏ ਨੌ, ਹਨਾ?
ਚਲੋ ਕੋਈ ਨਹੀਂ, ਚਾਰੇ ਪਾਸੇ
9 9 ਤਾਂ ਉਹਦੇ ਹੈਗੇ ਨੇ ਪਹਿਲਾਂ।
ਆਏ ਨੂੰ ਵੀ ਹੋ ਗਏ ਨੌ।
9 9 ਤਾਂ ਹੈਗੇ ਨੇ ਚਾਰੇ ਪਾਸੇ ਹੁਣ। ਆਹ ਦੋ ਡੱਕੇ ਵੀ ਵਿੱਚ ਪਾਉਣੇ ਨੇ।
ਇਹ ਵੀ ਵਿੱਚ ਪਾਉਣੇ ਨੇ।
ਹਾਂ।
ਤੇ ਫਿਰ ਬਾਅਦ
ਡੱਕੇ ਜਿਹੜਾ ਮਰਜ਼ੀ ਚੱਕ ਕੇ ਉਰਾਂ ਪਰਾਂ ਕਰੀ ਚੱਲੋ। ਡੱਕਾ ਤੁਸੀਂ ਜਿਹੜਾ ਮਰਜ਼ੀ ਹਿਲਾ ਲਓ ਆਪਦਾ ਦੇਖ ਕੇ।
ਚਲੋ ਵੀ।
ਮੈਂ ਤਾਂ ਬੁੜ੍ਹਾ ਹੋ ਗਿਆ, ਮੇਰਾ ਦਿਮਾਗ ਘੱਟ ਕੰਮ ਕਰਦਾ ਹੁਣ। ਲਿਆ।
ਹੁਣ ਤਾਂ ਜਾਂਟੇ ਦਾ ਮੁੰਡਾ ਕੰਮ ਕਰੂ।
ਪਰਾਂ ਪਰਾਂ ਕਰ ਲਓ। ਕਰੋ ਹੱਲ। ਆਹ ਮੁੰਡਾ ਦਿਮਾਗ ਥੋੜ੍ਹਾ ਲਾ ਰਿਹਾ, ਇਹ ਕਰੂ ਹੱਲ।
ਜਾਂਟੇ, ਤੂੰ ਦੇਖਗਾ।
ਆਪਣੇ ਸਮਝ ਨਹੀਂ ਆਉਂਦੀ ਗੱਲ।
ਕਿਉਂ?
ਜਮੀ ਸੌਖਾ ਯਾਰ, ਤੁਸੀਂ ਆਹ ਦੇਖੋ, ਆਹ ਦੋਨੇ ਡੱਕੇ ਚਾਹੇ ਇੱਧਰੋਂ ਚੱਕ ਲਓ, ਚਾਹੇ ਉੱਧਰੋਂ ਚੱਕ ਲਓ, ਜਿਹੜਾ ਮਰਜ਼ੀ ਡੱਕਾ ਚੱਕ ਕੇ ਉਹ ਉਰਾਂ ਪਰਾਂ ਕਰ ਲਓ।
ਦੋ ਹੀ ਨੇ ਬਸ ਵਿਚਲੇ।
ਨਾ ਨਾ, ਜਿਹੜਾ ਮਰਜ਼ੀ ਡੱਕਾ ਚੱਕ ਕੇ ਉਰਾਂ ਪਰਾਂ ਕਰੀ ਚੱਲੋ। ਵੀ ਬਸ ਸਾਰੇ ਪਾਸੇ ਨੂੰ 9 9 ਆਉਣੇ ਚਾਹੀਦੇ ਨੇ, ਜਿਵੇਂ ਹੁਣ ਪਏ ਨੇ। ਵੀ ਆਹ ਦੋ ਡੱਕੇ ਇਹਨਾਂ ਦੇ ਵਿੱਚ ਐਡਜਸਟ ਕਰਨੇ ਨੇ ਇਹ ਤੁਸੀਂ ਨੇ।
ਥੋੜਾ ਚਾਹੇ ਤੁਸੀਂ 5 4 9 ਐਂ ਵੀ ਕਰ ਸਕਦੇ ਹੋ।
ਹਾਂ, ਵੀ ਦੇਖੋ।
ਜਿਵੇਂ ਮਰਜ਼ੀ ਕਰ।
ਜਿਵੇਂ ਮਰਜ਼ੀ ਕਰ ਲਓ ਚਾਹੇ।
ਨੌ ਤਾਂ ਹੁਣ ਭਾਈ, ਫਿਰ 5 4 9 ਤਾਂ ਪਹਿਲੇ ਹੀ ਪੂਰੇ ਨੇ, ਉਹ ਦੋ ਵਾਰ ਕਿਤੇ ਐਡਜਸਟ ਕਰਾਂਗੇ?
ਹੋਣਗੇ ਐਡਜਸਟ ਵਿੱਚ ਇਹਦੇ।
ਆਏ ਨੂੰ ਵੀ ਨੌ।
ਨੌ ਤਾਂ ਪਈ ਨੇ ਚਾਰੇ ਪਾਸੇ, ਹੁਣ ਤੁਸੀਂ ਇਹਨਾਂ ਨੂੰ ਹੱਲ ਕਰੋ ਨਾ, ਚੱਕ ਕੇ ਕੋਈ ਡੱਕਾ ਪਰਾਂ ਉਰਾਂ ਪਰਾਂ ਤਾਂ ਧਰੋ।
ਲੈ, ਪੂਰੇ ਹੋ ਗਏ, ਚੱਕ ਦੇ।
ਇਹ ਤਾਂ ਵਧ ਗਿਆ ਫਿਰ ਜੇ।
ਵਧ ਗਿਆ ਇੱਕ ਫਿਰ।
ਇੱਕ ਵਧ ਗਿਆ, 10 ਹੋ ਗਏ।
10 ਹੋ ਗਏ।
ਹੁਣ ਨੌ ਹੋ ਗਏ ਪੂਰੇ ਦੇ। ਦੋ, ਛੇ।
ਹਣਾ, ਇੱਧਰ ਨੂੰ ਵਧ ਗਿਆ ਇੱਕ ਫਿਰ।
ਛੇ ਤੇ ਤਿੰਨ।
10 ਨਹੀਂ ਹੋ ਗਏ? ਹਾਂ, ਚੱਲ। ਇਹਨਾਂ ਨੂੰ ਰੱਖ ਵੀ ਸਹੀ, ਕਿਤੇ ਚੱਕੀ ਜਾਂਦਾ।
4, 6, 8। ਇੱਕ ਡੱਕਾ ਧਰ ਦੇ ਇੱਧਰ।
ਲੈ, ਇਹ ਫੇਰ 10 ਹੋ ਗਏ, ਫੇਰ ਇੱਕ ਚੱਕਣਾ।
ਹਾਂ, ਚੱਲ ਹੋਊਗਾ ਸੈੱਟ।
ਤਿੰਨ, ਛੇ। ਆ ਦੇ ਯਾਰ, ਇੱਧਰ ਹੋ ਗਏ। ਆ ਦੇ, 4 4, 2, 6, 8, ਇੱਕ ਡੱਕਾ ਧਰ ਦੋ।
4 2 6।
ਹਾਂ।
6 ਤੇ 1 9।
ਤਾਂ ਸੀ ਉਰੇ 9 ਹੋ ਗਏ। ਉਰੇ ਤੇ ਆ ਦੇ, ਇੱਧਰੋਂ ਫੇਰ 3, 6, 8 ਹੋ ਗਏ। ਉਰੇ ਤਾਂ ਨਾ ਜਾਂਦਾ ਉਹ। ਜਦੋਂ ਇੱਧਰੋਂ ਉੱਧਰ ਕਰਾਂਗੇ, ਉੱਧਰ ਚੱਕ ਕੇ ਧਰਦਾ।
ਫਿਰ ਇੱਧਰ ਵਧ ਜਾਣਗੇ।
ਚੱਕ ਕੇ ਧਰਦੇ ਆ।
ਫਿਰ ਇੱਧਰੋਂ ਵਧ ਜਾਣਗੇ।
ਫਿਰ ਇੱਧਰ ਵਧ ਜਾਣਗੇ।
ਜਮੀ ਸੌਖਾ ਜਿਹਾ ਤਰੀਕਾ ਯਾਰ।
ਚੱਕ ਉਰੇ ਗਏ ਹੋ ਗਏ 3, 6, 10।
10 ਹੋ ਗਏ ਤਾਂ।
4 ਤੇ 3 7 ਤੇ 2 ਉਰੇ 9।
ਵਿਚਾਲੇ ਕਿਵੇਂ ਆ? ਵਿਚਾਲੇ ਤਾਂ ਹੁੰਦਾ ਨਹੀਂ ਕੁਛ।
ਵਿਚਾਲੇ ਨਹੀਂ ਹੋਣਾ ਹੈ।
ਸਾਈਡਾਂ ਦੀ ਪੂਰੇ ਕਰੋ 9 ਤੁਸੀਂ।
3 ਤੇ 4 7, 7 2 9।
ਹੂੰ।
3 ਤੇ 3 6, 6 ਤੇ 2 8।
8।
ਇੱਕ ਧਰਤੇ।
ਫੇਰ ਵੱਧ ਗਿਆ ਉਹ ਪਰਾਂ ਨੂੰ ਵੱਧ।
ਵੱਧ ਗਏ।
3 3 6 ਤੇ 4 10 ਹੋ ਗਏ ਇੱਧਰ। 3 6 9।
ਕਹਾਣੀ ਉਲਝ ਗਈ ਜਮਾ, ਸੌਖਾ ਸਵਾਲ ਆ ਨਾਲੇ।
ਡੱਕੇ ਹੱਥ 'ਚ ਦੋ ਹੀ ਚਾਹੀਦੇ ਉਧਰ ਵੀ ਪੂਰੇ ਹੁੰਦੇ।
10 ਵੀ ਜੰਟਿਆ।
ਆਪਣੇ ਸਭ ਦੇ ਗੱਲ ਯਾਰ ਜਿਹੜੇ ਜਾਣੇ ਪਤਾ।
ਚੱਲ ਵੀ ਕੋ ਮੁੱਛੀ ਮਰੋੜੀ ਜਾਏਗਾ ਬੈਠਾ।
ਮੈਂ ਲਾਈ ਦਿਮਾਗ ਬਣਾਇਆ, ਉਧਰ ਵੀ 10, ਉਧਰ ਵੀ 10 ਜਾਂਦੇ ਫਿਰ ਇੱਧਰ।
ਆ ਇੱਕ ਡੱਕਾ ਚੱਕ ਚੱਕ ਲੈ ਆ ਤਿੰਨ, ਹਾਂ, ਇੱਕ ਡੱਕਾ 3 6।
ਹੁਣ ਫੇਰ ਪੂਰੇ ਪੂਰੇ।
ਤੇ ਫਿਰ ਜਿਹੜੇ ਦੋ ਤੇਰੇ ਹੱਥ 'ਚ ਰਹਿ ਗਏ, ਉਹ ਕਿੱਥੇ ਰੱਖੇਗਾ?
ਮੈਂ ਕਹਿੰਦਾ।
6 9, 9 ਹੋ ਗਏ, ਇੱਧਰੋਂ ਵੀ 9 ਹੋ।
ਮੈਂ ਕਰਾਂ ਪੂਰਾ ਫਿਰ?
ਉਹਨਾਂ ਨੂੰ ਲਗਾ ਲਾ, ਉਹਨਾਂ ਨੂੰ ਲਕੋ ਲਾ ਫਿਰ।
ਦੱਸੋ ਪਿਓ ਮੈਂ ਜੇ ਮੈਂ ਕਰਾਂ ਪੂਰਾ ਫਿਰ?
ਹਾਂ ਬਈ ਕਰ ਦੇ।
ਫਿਰ ਤਾਂ ਨਹੀਂ, ਡੱਕੇ ਉਹ ਧਰਨੇ ਨੇ ਵੀ ਵਿੱਚ ਹੀ ਵਿੱਚ ਹੀ।
ਵਿੱਚ ਹੀ ਧਰ ਲੈਣਾ ਮੈਂ ਧਰੂੰਗਾ ਨਾਲੇ ਵਿੱਚ, ਹੁਣ ਮੈਂ ਧਰ ਕੇ ਦਿਖਾਊਂ ਨਾਲੇ ਵਿੱਚ ਫਿਰ ਤੁਹਾਨੂੰ।
ਚੱਲ ਫਿਰ ਤੂੰ ਹੀ ਧਰ ਦੇ, ਸਾਡਾ ਕਾਹਦਾ ਦਿਮਾਗ ਹੋਇਆ।
4 4 ਤੇ 5 9 ਹਨਾ?
ਹੂੰ।
3 ਤੇ 3।
ਉਹ ਡੱਕਾ ਤੋੜ ਲਾ ਯਾਰ, ਇੱਕ ਡੱਕਾ ਤੋੜ ਕੇ ਉਹ ਕਰ ਲਾ।
ਫਿਰ ਤਾਂ ਇੱਕ ਹੋਰ ਵਾਜੂ, ਦੋ ਤਾਂ ਪਹਿਲਾਂ ਹੀ ਨਹੀਂ ਲੋਟ ਆਉਂਦੇ, ਵਧਾ ਲਾ ਹੋਰ।
7 ਆ 9 ਹੋ ਗਏ।
9 ਹੋ ਗਏ, ਇੱਧਰ ਨੂੰ 8 ਹੋ ਗਏ, ਆ 9 ਹੋ ਗਏ।
ਚੱਲ ਚੱਲ, ਵੀ ਲੱਗ ਗਿਆ ਕੰਮ ਤੇਰਾ।
2 ਤੇ 3 5, 5 ਤੇ 8।
8।
ਇੱਕ ਦਾ ਧਰ ਹੋਰ ਡੱਕਾ, ਇੱਕ ਹੋਰ ਧਰਨਾ ਸੀ।
9।
9 ਹੋ ਗਏ।
4 4 3 7।
ਤੇ ਅੱਗੇ 11 ਕਰਤੇ ਨਾ, ਮੈਂ ਕਰਾਂ ਹੱਲ।
4 11। ਖੜਦਾ ਇਹ ਦਿਮਾਗ ਆ ਗਈ।
ਉਹ ਤਾਂ ਫਿਰ ਆਏ ਨੂੰ ਨੇ 9 ਆ ਦੇ, ਇੱਧਰ ਨੂੰ ਤਾਂ 9 ਪੂਰੇ ਕਰਤੇ।
ਤੇ ਇੱਧਰ ਨੂੰ ਵੀ 9 ਕਰ ਪੂਰੇ।
ਹਾਂ।
ਇੱਧਰਲੇ ਪਾਸੇ ਨੂੰ ਵੀ 9 ਆਉਣਗੇ ਪੂਰੇ।
ਹਾਂ, ਇੱਧਰ ਪਾਸੇ ਨੂੰ ਆ ਦੇ, ਇੱਧਰ ਵੀ ਪੂਰੇ 9 ਨੇ, 4 ਤੇ 4 8 ਤੇ 1 ਆ ਗਿਆ 9।
ਕਹਾਣੀ ਉਲਝ ਗਈ ਸੋਰ ਤੋਂ ਮੈਨੂੰ ਲੱਗਦਾ।
9 ਹੋਦਾ ਗਿਆ ਹੁਣ ਯਾਰ।
ਕਿੱਥੇ 9 ਹੋ ਗਏ?
ਆ ਦੇ, 4 ਤੇ 4 8 ਤੇ 1 9।
ਤੇ ਜਿਹੜੇ ਹੱਥ 'ਚ ਨੇ ਉਹ ਡੱਕੇ ਕਿੱਥੇ ਰੱਖੇਗਾ ਫਿਰ?
ਤਿੰਨ ਆ ਗਿਆ।
ਤਿੰਨ ਆ ਗਿਆ ਹੱਥ 'ਚ ਉਹਦੇ, ਉਹ ਵੀ ਵਿੱਚ ਪਾਉਣੇ ਨੇ ਡੱਕੇ ਦੇ।
3 9।
ਉਹ ਡੱਕੇ ਵੀ ਇਹਦੇ ਵਿੱਚ ਜਾਣਗੇ।
ਆ ਵੀਡੀਓ ਵੀ ਬਣਾਇਆ ਪਿਆ ਤਾਂ 7 ਤੇ 2 9, ਆ ਸਿੰਗਲ ਰਹਿ ਗਿਆ ਮੇਰੇ ਨਾ।
ਤਿੰਨ ਹੁਣ ਤੇਰੇ ਦਾ ਚੱਕਰ।
ਹੋਰ
ਤੁਹਾਨੂੰ ਹਿੰਟ ਦੇ ਦੇਣਾ ਵੀ ਖੂੰਜਿਆਂ ਦੇ ਵਿੱਚ ਦੋ ਡੱਕੇ ਰਹਿਣਗੇ। ਚੱਕੋ ਜੀ ਦੂ ਹਿੰਟ, ਸੌਖਾ ਤਰੀਕਾ ਮੈਂ ਹੁਣ ਕੀ ਦੱਸਾਂ।
ਜੇ ਖੂੰਜੇ ਦੋ ਡੱਕੇ ਰਹਿਣਗੇ ਫਿਰ ਤਾਂ ਆ ਵੀ ਗਏ ਨੇ।
ਸਾਰੇ ਖੂੰਜਿਆਂ 'ਚ ਨਹੀਂ ਨਾ ਦੋ ਰਹਿੰਦੇ।
4, 2, 6।
6 ਤੇ 2 8।
ਇਹ ਹੋ ਗਏ ਤੁਹਾਡੇ।
2, 4, 4।
7 ਹੋ ਗਏ।
ਆ ਹੋ ਗਏ 9।
ਹਾਂ।
ਆ ਤਾਂ 9 ਬਣ ਗਏ।
ਹਾਂ, ਇੱਕ ਡੱਕਾ ਇਹਨਾਂ 'ਚ ਹੋਰ ਪਾਓ।
6 ਤੇ 2 8, 9।
ਨਹੀਂ, ਹੋ ਗਏ ਪੂਰੇ। ਦੋ ਉਹਨਾਂ ਦੇ ਵਿੱਚ ਵੀ ਪਾ, ਤਾਂ ਉਹਨਾਂ 'ਚ ਤਿੰਨ ਡੱਕੇ ਪੈਣਗੇ।
6।
7, 2।
7, 2, 4, 6।
ਛੇ।
ਅਰੇ ਆ ਵੀ 9 ਹੋ ਗਏ, ਆ ਵੀ 9 ਹੋ ਗਏ।
2, 4, 6 ਆ ਗਏ।
5 ਤੇ 2 7, 7 2 9।
ਤੇ 2 9 ਹੋ ਗਏ।
ਆ ਵੀ 9 ਹੋ ਗਏ।
ਤੇ ਆ ਗਿਆ ਇੱਧਰਲੇ ਘਟ ਗਏ ਤੇਰੇ। ਡੱਕਾ ਕਿੱਧਰ ਛੱਡਤਾ ਇੱਕ?
ਕਿਉਂ, ਪੂਰੇ ਹੋ ਗਏ, 9 ਹੀ ਕਰਨੇ ਸੀ।
ਉਹ ਦੇਖਾ ਪਰਲੇ ਤੇਰੇ ਤਾਂ ਉਹੀ ਰਹਿ ਗਏ।
3 ਤੇ 2 5 ਤੇ 2
ਸੱਤ ਰਹਿ ਗਏ। ਦੋ ਡੱਕੇ ਕਿੱਧਰ ਖਾ ਗਿਆ? ਡੱਕੇ ਖਾ ਗਏ ਦੋ ਤੁਸੀਂ ਤਾਂ।
ਦੋ ਡੱਕੇ ਗਾਇਬ ਹੋ ਗਏ ਓਏ। 2, 4, 6।
5 ਤੇ 2 7।
7, 7 ਤੇ 2 9, 2 ਤੇ 3।
5 ਤੇ 7 2 9, ਆ ਤਾਂ 9 ਹੋ ਗਏ।
5 ਤੇ 2 7।
ਆ ਤਾਂ 9 ਹੋ ਗਏ।
ਆ ਵੀ 9 ਹੋ ਗਏ, ਆ ਵੀ 9 ਹੋ ਗਏ, ਆ ਵੀ
ਆ ਵੀ 9 ਹੋ ਗਏ।
ਤੇ ਦੋ ਡੱਕੇ ਕਿੱਧਰ ਗਏ?
ਆਹ ਰਹਿ ਗਏ, 5 ਤੇ 2 7।
ਇਹਦਾ ਦੋ ਡੱਕੇ ਗਾਇਬ ਕਰਤੇ ਇਹਨਾਂ ਨੇ ਵਿੱਚੋਂ।
9, ਦੋ ਡੱਕੇ ਕਿੱਧਰ ਗਏ?
ਉਹੀ ਤਾਂ ਕਹਿੰਦਾ, ਦੋ ਡੱਕੇ ਗਾਇਬ ਕਰ ਗਿਆ ਵਿੱਚੋਂ।
ਕਿਉਂ, ਗੇਮ ਹੋ ਜਾਂਦੀ।
ਡੱਕੇ ਗਿਣ ਪਹਿਲਾਂ ਸਾਰੇ, 26 ਪੂਰੇ ਨੇ।
2।
7 ਹੋ ਗਏ।
7, 9।
9 ਤੇ 5 14।
14, 14, 16, 16 ਤੇ 19, 19 ਦੇ 2 20, 21, 21 ਤੇ 5 26।
20।
ਹਾਂ, ਫਿਰ ਉਹ ਉੱਥੇ ਘਟ ਰਹੇ ਨੇ, ਉੱਥੇ ਵੀ ਕਰ ਪੂਰੇ।
ਬਾਈ, ਜੇ ਡੱਕੇ ਨਾ ਘੱਟ ਦਵਾ ਤੇ ਹੁਣ ਸਾਨੂੰ ਕਿਤੇ।
ਲੈ, 26 ਡੱਕੇ ਦਿੱਤੇ ਨੇ ਤੁਹਾਨੂੰ।
26 ਡੱਕੇ ਹੈਗੇ ਨੇ ਫਿਰ।
26 ਪੂਰੇ ਨੇ, ਉਹ ਲਾਈਨ ਘਟ ਰਹੀ ਹੈ ਤੁਹਾਡੀ। ਮੈਂ ਕਰਾਂ ਪੂਰਾ?
ਤੂੰ ਕਰ।
ਲੈ ਫੜ ਮੋਬਾਈਲ, ਮੈਂ ਕਰਕੇ ਆਉਂਦਾ ਤੁਹਾਨੂੰ ਪੂਰਾ। ਠੀਕ ਆ, ਇੱਧਰ ਨੂੰ ਕਿੰਨੇ ਹੋ ਗਏ ਹੁਣ?
9।
9 ਹੋ ਗਏ ਪੂਰੇ। ਦੇਖ ਕਿੱਧਰ ਨੂੰ ਕਿੰਨੇ ਰਹਿ ਗਏ, ਘਟ ਗਿਆ ਇੱਧਰ ਨੂੰ ਨਾ ਇੱਕ।
ਹਾਂ।
ਦੇਖ, 2 ਤੇ 6।
6।
6 ਤੇ 3।
9।
9, 2, 2 ਤੇ 4।
6।
6 ਤੇ 3।
9।
9, 4 ਤੇ 2 6, 6 ਤੇ 3 9।
9।
2, 2 ਤੇ 6, 6 ਤੇ 9 ਹੋ ਗਏ ਪੂਰੇ।
ਪਰ ਵਿਚਾਲੇ ਦਾ ਕੋਈ ਛੱਡ ਦਿੱਤਾ।
ਵਿਚਾਲੇ ਤਾਂ ਤੁਹਾਨੂੰ ਪਹਿਲੀ ਕਹਿੰਦੇ ਵੀ ਚੱਕੇ ਜਾਣਗੇ ਸਾਰੇ, ਉਹ ਚੱਕ ਕੇ ਵੀ ਉਹਨਾਂ ਦੇ ਵਿੱਚ ਐਡਜਸਟ ਕਰ ਰਹੇ ਨੇ। ਹੁਣ ਦੇਖ, ਚਾਰੇ ਪਾਸੇ 9 9 ਹੋ ਗਏ।
ਹਾਂ ਓਏ।
4, 7, 7, 9।
ਗਿਣ ਲੈ, ਇੱਧਰ ਨੂੰ ਵੀ 9, ਇੱਧਰ ਨੂੰ ਵੀ 9, ਇੱਧਰ ਨੂੰ ਵੀ 9, ਇੱਧਰ ਨੂੰ ਵੀ 9।
ਇੱਧਰ ਨੂੰ ਵੀ 9।
ਹੋ ਗਏ।